ਵਾਹਿਗੁਰੂ ਸਾਹਿਬ ਜੀ। ਸੁਖੀ ਬਸੇ ਮਸਕੀਨੀਆ, ਆਪ ਨਵਾਰ ਤਲੇ। ਵੱਡੇ ਵੱਡੇ ਅਹੰਕਾਰੀਆ, ਨਾਨਕ ਗਰਭ ਗਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਤਉ ਮੈਂ ਆਇਆ ਸ਼ਰਣੀ ਆਇਆ, ਭਰੋਸੈ ਆਇਆ ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਤਉ ਮੈਂ ਆਇਆ ਸ਼ਰਣੀ ਆਇਆ, ਭਰੋਸਾ ਆਇਆ ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ।
ਰਹਾਉ। ਮਾਂ ਦੁੱਤਰ ਮਾਇਆ ਜੈਸੇ ਪਵਨ ਝੁਲਾਇਆ, ਸੁਨ ਸੁਨ ਹੀ ਡਰਾਇਆ। ਕਰੋ ਧਰਮ ਰਾਇਆ, ਗ੍ਰਹਿ ਅੰਧ ਕੂ ਪਾਇਆ। ਪਾਵਕ ਸਗਰਾਇਆ, ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਪਾਇਆ। ਗਈ ਓਟ ਸਾਧਾਇਆ। ਨਾਨਕ ਹਰ ਧਿਆਇਆ। ਅਬ ਮੈਂ ਪੂਰਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਤਉ ਮੈਂ ਆਇਆ ਸ਼ਰਨੀ ਆਇਆ, ਭਰੋਸਾ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖੋ ਸੁਆਮੀ, ਮਾਰਗ ਗੁਰੇ ਪਠਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵੇਂਗੇ ਭਗਵੰਤ। ਅੰਤ ਲਹਿੰਗੇ ਮੁਕਤ ਫਲ ਪਾਵੇਂਗੇ ਭਗਵੰਤ। ਵਾਹਿਗੁਰੂ ਜੀ। ਸਵਈਆ। ਕੋਟਿ ਇੰਦਰ ਕਰੇ ਜੇ ਕੇ, ਕਈ ਕੋਟ ਉਪਿੰਦਰ ਬਣਾਏ ਖਪਾਇਓ। ਕੋਟਕ ਇੰਦਰ ਕਰੇ ਜੇ ਕੇ, ਕਈ ਕੋਟ ਉਪਿੰਦਰ ਬਣਾਏ ਖਪਾਇਓ। ਦਾਨਵ ਦੇਵ ਫਨਿੰਦਰ ਧਰਾ ਧਰ, ਪਛ ਪਸ਼ੂ ਨ ਜਾਤ ਗਨਾਇਓ। ਆਜ ਲਗੇ ਤਬ ਸਾਧਤ ਹੈ ਸਿਵ ਜੂ ਬ੍ਰਹਮਾ ਕਛੂ ਪਾਰ ਨ ਪਾਇਓ। ਵੇਦ ਕਤੇਬ ਨ ਭੇਦ ਲਖਿਓ, ਜੇ ਸੋ ਗੁਰੂ ਗੁਰ ਮੋਹਿ ਬਤਾਇਓ। ਆਜ ਲਗੇ ਤਬ ਸਾਧਤ ਹੈ ਸਿਵ ਊ ਬ੍ਰਹਮਾ ਕਛ।